Thank you.
ਲਗਭਗ 9 ਏਕੜ ਦਾ ਕੰਪਲੈਕਸ ਸੀਗਾ ਸਰ। ਇਹਦੇ ਵਿੱਚ ਆਪਾਂ ਸਰ 4 ਮੰਜ਼ਿਲਾ ਬਿਲਡਿੰਗ ਸ਼ੁਰੂ ਕੀਤੀ। ਇਹਦੇ ਵਿੱਚ ਆਪਾਂ 9 ਦਫ਼ਤਰ ਲਏ ਸਰ। ਤੇ ਬਹੁਤ ਦੂਰ ਦੂਰ ਸੀਗੇ ਤੇ ਆਪਾਂ ਸਾਰੇ ਇੱਕ ਛੱਤ ਤੇ ਆ ਗਏ। ਇਹਦੇ ਨਾਲ ਲਗਭਗ
ਇਹ ਮੁਹਾਲੀ ਜਿਹੜਾ ਸਾਡਾ ਬਣ ਗਿਆ ਸੀ, ਉਹਦਾ ਵੀ ਤੁਹਾਡੇ ਤੋਂ ਕਰਾਵਾਂਗੇ ਉਦਘਾਟਨ। ਉਹਦੇ ਨਾਲੋਂ ਅਪਡੇਟਡ ਹੈ ਸਾਡੇ ਵਾਲਾ, ਤੋਂ ਪਿਛਲੀ ਸਰਕਾਰ 'ਚ ਪਾਸ ਹੋਇਆ ਸੀਗਾ।
ਅੱਛਾ, ਔਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਮਈ 2023 ਦੀ ਗੱਲ ਹੋਣੀ ਚਾਹੀਦੀ ਸਾਹਿਬ, ਮੇਰੇ ਖਿਆਲ ਮਈ 2023 ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿਹ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਕਮੇਟੀ ਦੇ ਦਫ਼ਤਰ ਚ ਇੱਧਰ ਨੂੰ ਜਾਓ, ਇੱਧਰ ਨੂੰ ਜਾਓ, 3-4 ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ 2-4 ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਕਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛਡਾਇਆ ਮੈਂ, ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਆ, ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ 20 ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾ ਦਿੰਦੇ ਆ, ਡਿਪਰੈਸਿੰਗ ਜਿਹੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ।
ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜੀ, ਆਹ ਲਾਉਣਾ ਭੁੱਲ ਗਏ ਜੀ, ਉਹ ਲਾਉਣਾ ਭੁੱਲ ਗਏ ਜੀ, ਬਾਅਦ 'ਚ ਕਰੀ ਜਾਂਦੇ ਰਹਿੰਦੇ। ਪਹਿਲੇ ਹੀ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। 10 ਕਰੋੜ 80 ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ ਹੈ, ਐਸਟੀਮੇਟ ਨਾਲੋਂ 1.5 ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ, ਘੱਟ ਲੱਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ। ਨਹੀਂ ਤਾਂ ਜੇ ਕੋਈ ਉਹ ਦੂਜੇ ਹੁੰਦੇ, ਦੂਜੇ ਜਿਨ੍ਹਾਂ ਦਾ ਨਾਂ ਲੈਣਾ ਆਪਾਂ ਨੇ, ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ। 20-25 ਕਰੋੜ ਤੇ ਜਾਂਦਾ ਕੰਮ ਇਹ, ਲੱਗਣਾ ਫੇਰ ਵੀ ਪੰਜ ਵੀ ਨਹੀਂ ਸੀ ਇੱਥੇ। ਲੋਕਾਂ ਦਾ ਪੈਸਾ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ ਚੀਮੇ ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ ਤਿਆਰ ਹੈ, ਭਵਾਨੀਗੜ੍ਹ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਹਿਸੀਲ, ਜਗਰਾਉਂ ਤਿਆਰ ਹੈ, ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰਦਿਆਂ ਨੂੰ ਦੇਈ ਜਾਂਦੇ ਸਾਰਾ ਕੁਝ। 50,000 ਦੇ ਨੇੜੇ 49,427 ਹੋ ਗਈਆਂ ਜੀ, 49,427 ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ, 49,427। ਤੇ 3 ਤਰੀਕ ਨੂੰ ਪਟਿਆਲੇ 700 ਤੋਂ ਵੱਧ ਹੋਰ ਹੋਣਗੇ, 50,000 ਹੋ ਜੂਗੀ ਪਰ 3 ਤਰੀਕ ਨੂੰ 50,000 ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ 1 ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਲੋਕਾਂ ਦੇ ਘਰਾਂ 'ਚ ਖੁਸ਼ੀਆਂ ਦੇ ਢੋਲ ਵੱਜ ਰਹੇ ਨੇ। ਜਦੋਂ ਨੌਕਰੀ ਲੈ ਕੇ ਪਹੁੰਚਦੇ ਨੇ ਘਰੇ, ਕੜਾਹੀ ਚੜ੍ਹਦੀ ਹੈ ਉੱਥੇ, ਵਧਾਈਆਂ ਦੇਣ ਆਉਂਦੇ ਲੋਕ। ਉਹ ਮੁੰਡਾ ਤੁਸੀਂ ਦੇਖਿਆ ਹੋਣਾ ਪਿੱਛੇ, ਮੈਂ ਪਰਸੋਂ ਚੌਥੇ ਦੀ ਗੱਲ ਹੈ, ਇਟਲੀ ਤੋਂ ਆਇਆ, ਕਹਿੰਦਾ ਜੀ ਸਿੱਧਾ ਹੀ ਆਇਆ, ਘਰੇ ਵੀ ਨਹੀਂ ਗਿਆ ਹਜੇ, ਕਹਿੰਦਾ ਮੈਨੂੰ ਈਮੇਲ ਆ ਗਈ, ਕਹਿੰਦਾ ਵੀ ਬਿਜਲੀ ਬੋਰਡ ਚ ਲੱਗ ਗਿਆ, ਕਹਿੰਦਾ ਚਲੋ ਵੀ ਚੱਲੀਏ। ਇੰਨੀ ਸੋਹਣੀ ਧਰਤੀ ਹੈ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਇੰਨੀ ਮਿਹਨਤੀ ਕੌਮ ਹੈ, ਮਿੱਟੀ ਚੋਂ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਂਦੇ ਹਾਂ। ਗੁਰੂਆਂ ਦਾ ਆਸ਼ੀਰਵਾਦ ਹੈ, ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ, ਹਰ ਲਗਭਗ ਦੂਜੇ ਤੀਜੇ ਪਿੰਡ 'ਚ ਕੋਈ ਗੁਰੂ ਚਰਨ ਛੋਹ ਪ੍ਰਾਪਤ ਪਿੰਡ ਹੈ। ਬਾਣੀ ਸਰਬੱਤ ਦਾ ਭਲੇ ਦੀ ਰਹਿਰਾਸ ਵੇਲੇ ਤੇ ਅੰਮ੍ਰਿਤ ਵੇਲੇ ਗੂੰਜਦੀ ਹੈ।
ਠੀਕ ਹੈ ਨਾ? ਗੀਤਾ ਦਾ ਪਾਠ ਹੁੰਦਾ ਸਵੇਰੇ, ਮਲੇਰਕੋਟਲੇ ਵਾਲੇ ਪਾਸੇ ਕੁਰਾਨ ਸ਼ਰੀਫ ਦਾ ਪਾਠ ਹੁੰਦਾ, ਨਮਾਜ਼ਾਂ ਪੜ੍ਹੀਆਂ ਜਾਂਦੀਆਂ। ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ, ਫਿਰ ਵੀ ਛੱਡ ਛੱਡ ਕੇ ਭੱਜੀ ਜਾਂਦੇ ਆ ਸਿਸਟਮ ਕਰਕੇ। ਉਹ ਉਹੀ ਪੁਲਿਸ ਵਾਲੇ ਨੇ, ਉਹੀ ਡਿਪਟੀ ਕਮਿਸ਼ਨਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਹੁਣ ਕਿਵੇਂ ਕੰਮ ਹੋਣ ਲੱਗ ਗਏ? ਨੀਅਤ ਸਾਫ਼ ਚਾਹੀਦੀ ਹੈ ਬਸ। ਜੇ ਨੀਅਤ ਖਰਾਬ ਹੈ ਤਾਂ ਸਾਰਾ ਕੁਝ ਹੀ ਖਰਾਬ ਹੈ, ਜੇ ਨੀਅਤ ਸਾਫ਼ ਹੈ ਤਾਂ ਸਭ ਕੁਝ ਸਾਫ਼ ਹੈ। ਆਪਣੇ ਸਿਆਣੇ ਕਹਿੰਦੇ ਨਾ, ਨੀਤਾਂ ਨੂੰ ਮੁਰਾਦਾਂ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ ਬਸ। ਭਾਈਚਾਰੇ 'ਚ ਰਹਿੰਦੇ ਆ, ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਆ, ਸਾਰਿਆਂ ਦੇ ਧਰਮ ਇਕੱਠੇ, ਉਹਨਾਂ ਦੇ ਉਤਸਵ, ਉਹਨਾਂ ਦੀਆਂ ਰਾਮਨੌਮੀਆਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਈਦਾਂ, ਸਾਡੀਆਂ ਜਿਹੜੀਆਂ ਹਨੂਮਾਨ ਜਯੰਤੀਆਂ, ਸਾਡੀਆਂ ਦੀਵਾਲੀਆਂ, ਸਾਡੀਆਂ ਲੋਹੜੀਆਂ, ਸਾਰੀਆਂ ਸਾਂਝੀਆਂ ਨੇ ਸਾਡੀਆਂ। ਸੋ ਅਸੀਂ ਨਹੀਂ ਇੱਥੇ ਨਫ਼ਰਤ ਦਾ ਬੀਜ ਬੀਜਣ ਦਿੰਦੇ। ਸੋ ਇਸ ਕਰਕੇ ਮੈਂ ਦਿੜਬੇ ਵਾਲਿਆਂ ਨੂੰ, ਕਿਉਂਕਿ ਮੇਰਾ ਆਪਣਾ ਹਲਕਾ ਹੈ, ਸਤੌਜ ਪਿੰਡ ਮੇਰਾ ਦਿੜਬੇ 'ਚ ਪੈਂਦਾ। ਸਤੌਜ ਵਾਲੇ ਵੀ ਆਏ ਹੋਏ ਨੇ ਮੈਨੂੰ ਲੱਗਦਾ, ਬੈਠੇ ਆ ਗੁਰਬਖਸ਼ ਹੋਰੀ। ਆਹ ਵਾਹ ਬਈ ਵਾਹ, ਜੱਜਾ ਜਸਵੀਰ ਹੋਰੀ, ਗੁਰਬਖਸ਼ ਹੋਰੀ। ਸੋ ਸਾਡਾ ਪਿੰਡ ਆਖਰੀ ਪਿੰਡ ਹੈ ਦਿੜਬੇ ਹਲਕੇ ਦਾ। ਤੇ ਸੋ ਐਮਐਲਏ ਸਾਹਿਬ, ਤੁਹਾਨੂੰ ਮੰਤਰੀ ਬਣਾਉਣ 'ਚ ਸਾਡਾ ਵੀ ਹਿੱਸਾ ਜੀ। ਸੋ ਪਿੰਡਾਂ ਦੇ ਵਿੱਚ ਸੜਕਾਂ, ਪਿੰਡਾਂ ਵਾਲੀਆਂ ਸੜਕਾਂ ਹੁਣ ਪ੍ਰੈਫਰ ਕਰ ਰਹੇ ਹਾਂ, ਮੰਗਾ ਲਿਆ ਸਾਰੀਆਂ ਲਿਸਟਾਂ, ਸ਼ਾਨਦਾਰ ਸੜਕਾਂ ਬਣਾਵਾਂਗੇ। ਫਿਰ ਲਾਇਬ੍ਰੇਰੀਆਂ, ਸਕੂਲ, ਸੋਲਰ ਲਾਈਟਾਂ, ਜੋ ਪਿੰਡ ਨੂੰ ਪ੍ਰੈਫਰਲੀ ਚਾਹੀਦਾ, ਕਿ ਪਿੰਡਾਂ 'ਚ ਟੋਭਿਆਂ ਦਾ ਬਹੁਤ ਬੁਰਾ ਹਾਲ ਹੈ, ਉਹ ਠੀਕ ਕਰਾਂਗੇ। ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਂ ਉਹੀ ਕਹਿੰਦਾ, ਨੀਤ ਦੀ ਕਮੀ ਹੁੰਦੀ ਹੈ, ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਮੈਂ ਸਪੈਸ਼ਲੀ ਆਇਆ ਕਿ ਇੰਨੀ ਸ਼ਾਨਦਾਰ ਬਿਲਡਿੰਗ ਔਰ ਲੋਕ ਦੇਖਣ ਆਇਆ ਕਰਨਗੇ ਇਹਨੂੰ। ਹੋਰ ਮੈਨੂੰ ਪਤਾ ਅੱਜ ਵਾਲਾ ਪ੍ਰੋਗਰਾਮ ਇਹਨਾਂ ਨੇ ਚਲਾ ਦੇਣਾ ਟੀਵੀ ਤੇ, ਤੇ ਹੁਣ ਆਈ ਲਓ ਫੋਨ ਮੈਨੂੰ ਵੀ ਸਾਡੇ ਵੀ ਬਣਾਓ ਜੀ ਇਹ ਜੀ। ਕੋਈ ਅਜਨਾਲੇ ਕਹਿਣਗੇ, ਕੋਈ ਕਹਿਣਗੇ ਉਧਰ ਆਓ ਜੀ ਅੰਮ੍ਰਿਤਸਰ ਵਾਲੇ ਪਾਸੇ, ਕੋਈ ਕਹਿਣਗੇ ਤਰਨ ਤਾਰਨ ਵਾਲੇ ਪਾਸੇ, ਸਾਡੇ ਵੀ ਬਣਾਓ ਜੀ। ਜਦੋਂ 16 ਮਾਰਚ ਨੂੰ ਸਹੁੰ ਚੁੱਕੀ ਸੀ, 21% ਪਾਣੀ ਵਰਤ ਰਿਹਾ ਸੀ ਪੰਜਾਬ ਆਪਦੀਆਂ ਨਹਿਰਾਂ ਦਾ, 21%। ਤੇ ਅੱਜ ਕੱਢ ਕੱਢ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ, ਪਾ ਪਾ ਕੇ ਪਾਈਪਾਂ, ਅੱਜ ਅਸੀਂ 84% ਤੇ ਪਹੁੰਚ ਗਏ। 4 ਗੁਣਾ ਵੱਧ ਗਿਆ, 4 ਗੁਣਾ। ਤੁਸੀਂ ਆਪ ਤੁਹਾਡੀਆਂ ਵੀਡੀਓ ਮੈਂ ਦੇਖਦਾ ਹੁੰਨਾ, 35 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ, 40 ਸਾਲ ਬਾਅਦ ਪਾਣੀ ਦੇਖਿਆ ਜੀ। ਉਹਦੇ ਨਾਲ ਕੀ ਹੋਊਗਾ? ਨਹਿਰਾਂ ਦਾ ਪਾਣੀ ਸਾਡਾ ਹੈ, ਅਸੀਂ ਕਿਹੜਾ ਕਿਤੋਂ ਕੋਈ ਕਿਤੇ ਕੋਈ ਰੋਕ ਰਹੇ ਹਾਂ ਕਿਸੇ ਦਾ ਪਾਣੀ, ਸਾਡਾ ਪਾਣੀ ਹੈ। ਨਹਿਰਾਂ ਦਾ ਪਾਣੀ ਆਊਗਾ, ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ। ਟਿਊਬਵੈੱਲ ਜਦੋਂ ਨਹੀਂ ਚਲਾਵਾਂਗੇ, ਕੱਸੀ ਦਾ ਪਾਣੀ ਆ ਗਿਆ, ਤੇ ਬਿਜਲੀ ਦਾ ਵੀ ਖਰਚਾ ਬਚੂਗਾ, ਤੇ ਨਹਿਰ ਦਾ ਪਾਣੀ ਮਿਨਰਲ ਹੁੰਦਾ, ਉਹ ਚ ਤੱਤ ਨੇ, ਉਪਜਾਊ ਸ਼ਕਤੀ ਵਧੂਗੀ। ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਿੰਨੇ ਆ। ਵੈਸੇ ਤਾਂ ਮੈਂ ਥੋੜਾ ਜਿਹਾ ਚਾਹੁੰਦਾ ਸੀਗਾ ਵੀ ਥੋੜਾ ਜਿਹਾ ਲੇਟ ਦੱਸੀਏ, ਕਿਉਂਕਿ ਮੈਂ ਕਿਤੇ ਫੇਰ ਨਾ ਦੁਬਾਰੇ ਪੈ ਨਿਕਲੋ ਤੁਸੀਂ ਉਸ ਕੰਮ ਨੂੰ। ਵੀ ਆਪਣੇ ਪੰਜਾਬ ਦੇ ਵਿੱਚ ਇੰਡੀਆ ਦਾ ਜਿਹੜਾ ਭਾਰਤ ਸਰਕਾਰ ਦਾ ਅਦਾਰਾ ਹੈ ਪਾਣੀ ਦਾ, ਉਹਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਾਣੀ ਜਿਹੜਾ ਹੈ ਲਗਭਗ ਅੱਧੇ ਮੀਟਰ ਤੋਂ ਉੱਪਰ, ਮਤਲਬ ਉੱਚਾ ਹੋ ਗਿਆ, ਉੱਪਰ ਆ ਗਿਆ, ਮਤਲਬ ਪਾਣੀ ਬਹੁਤ ਥੱਲੇ ਚਲੇ ਗਿਆ ਸੀ ਨਾ। ਮੈਂ ਤਾਂ ਨਹੀਂ ਦੱਸਦਾ ਸੀ ਕਿਤੇ ਫੇਰ ਨਾ ਗੱਡ ਲਓ ਪਾਈਪਾਂ ਵੀ ਆ ਗਿਆ, ਆ ਗਿਆ, ਉੱਤੇ ਆ ਗਿਆ, ਚਲੋ ਚਲੋ ਚਲੋ। ਪਰ ਅਸੀਂ ਤੁਹਾਨੂੰ ਪਾਣੀ ਦੇਵਾਂਗੇ, ਪਰ ਆਪਾਂ ਬਚਾਉਣਾ ਬਹੁਤ ਜ਼ਰੂਰੀ ਆ ਭਵਿੱਖ ਵਾਸਤੇ। ਬਹੁਤ ਮੀਟਿੰਗਾਂ ਕਰਦੇ ਆ, ਬੜੇ ਬੜੇ ਐਕਸਪਰਟਾਂ ਨੂੰ ਬੁਲਾਉਂਦੇ ਆ। ਕੱਲ ਵੀ ਵਰਲਡ ਬੈਂਕ ਵਾਲਿਆਂ ਨਾਲ ਮੀਟਿੰਗ ਸੀ, ਮੰਤਰੀ ਸਾਹਿਬ ਉੱਥੇ ਹੀ ਸੀ ਨਾਲ ਮੇਰੇ, ਤੇ ਵੀ ਕਿਵੇਂ ਅਸੀਂ ਪਾਣੀ ਆਪਣਾ ਪੰਜਾਬ ਦਾ ਜਿਹੜਾ ਬਚਾਉਣਾ ਹੈ ਤੇ ਕਿਵੇਂ ਅਸੀਂ ਧਰਤੀ ਬਚਾਉਣੀ ਹੈ। ਕ੍ਰੌਪ ਡਾਈਵਰਸਿਫਿਕੇਸ਼ਨ ਕਹਿੰਦੇ ਆ ਅੰਗਰੇਜ਼ੀ 'ਚ ਇਹਨੂੰ, ਕਿ ਫਸਲ ਬਦਲ ਲਓ। ਮੈਂ ਕਿਹਾ ਜੀ ਫਸਲ ਐ ਨਹੀਂ ਬਦਲੀ ਜਾਣੀ। ਉਹ ਚਾਹੇ ਸਾਡੇ ਕੋਲੇ ਬਾਜਰਾ ਬਿਜਵਾ ਲਓ ਸਾਥੋਂ, ਮੱਕੀ ਬਿਜਵਾ ਲਓ, ਸਰੋਂ ਬਿਜਵਾ ਲਓ, ਦਾਲਾਂ ਬਿਜਵਾ ਲਓ, ਸਬਜ਼ੀਆਂ ਬਿਜਵਾ ਲਓ, ਜੋ ਮਰਜ਼ੀ ਬਿਜਵਾ ਲਓ, ਧਰਤੀ ਸਾਡੀ ਬਹੁਤ ਜਰਖੇਜ਼ ਹੈ, ਉਪਜਾਊ ਹੈ। ਪਰ ਮੈਂ ਕਿਉਂਕਿ ਪਿੰਡਾਂ 'ਚ ਰਿਹਾ, ਮੈਨੂੰ ਪਤਾ ਵੀ ਜੇ ਮੇਰੇ ਕੋਲੇ 10 ਕਿੱਲੇ ਨੇ, ਮੈਂ 10 ਕਿੱਲਿਆਂ 'ਚ ਜੀਰੀ ਲਾਉਣਾ, ਤੇ ਤੁਸੀਂ ਚਾਹੁੰਦੇ ਹੋ ਕਿ ਮੈਂ 5 ਕਿੱਲਿਆਂ 'ਚ ਜੀਰੀ ਲਾਵਾਂ, 5 ਕਿੱਲਿਆਂ 'ਚ ਮੈਂ ਮੱਕੀ ਬੀਜ ਲਾਂ, ਬਾਜਰਾ ਬੀਜ ਲਾਂ, ਸਰੋਂ ਬੀਜ ਲਾਂ, ਬੀਜ ਲੂੰਗਾ ਮੈਂ, ਠੀਕ ਹੈ। ਪਰ ਜਿੰਨਾ ਮੈਨੂੰ 5 ਕਿੱਲੇ ਜੀਰੀ ਚੋਂ ਫਾਇਦਾ ਹੋਊਗਾ, ਮੁਨਾਫਾ ਹੋਊਗਾ, ਬਹੁਤ ਦੇਸੀ ਤਰੀਕੇ ਨਾਲ ਸਮਝਾਉਣਾ ਮੈਂ ਤੁਹਾਨੂੰ, ਉਨਾ ਹੀ ਮੈਨੂੰ 5 ਕਿੱਲੇ ਮੇਰੇ ਮੱਕੀ ਵਾਲੇ ਜਾਂ ਬਾਜਰੇ ਚੋਂ ਹੀ ਫਾਇਦਾ ਹੋਣਾ ਚਾਹੀਦਾ, ਚਾਹੇ ਸਰਕਾਰ ਦੇਵੇ ਚਾਹੇ ਸੈਂਟਰ ਸਰਕਾਰ ਦੇਵੇ। ਤਾਂ ਮੈਂ ਫਿਰ ਅਗਲੀ ਵਾਰ 5 ਤੋਂ ਮੈਂ 6 ਵੀ ਬੀਜ ਸਕਦਾ ਬਾਜਰਾ, ਵੀ ਇੱਧਰ ਮਿਹਨਤ ਵੀ ਘੱਟ ਹੈ, ਸਪਰੇਅ ਵੀ ਘੱਟ ਹੈ। ਨਹੀਂ ਤਾਂ ਫਿਰ ਮੈਂ 10 ਦੇ 10 ਫੇਰ ਦੁਬਾਰੇ ਜੀਰੀ ਦੇ ਲਾਉਂਗਾ। ਆਹ ਫਰਕ ਕੱਢਣਾ ਪਊਗਾ। ਸੋ ਇਹੀ ਕਿਸਾਨਾਂ ਦੀਆਂ ਵੀ ਇਹੀ ਮੰਗਾਂ, ਐਮਐਸਪੀ ਸਾਨੂੰ ਦੇ ਦਿਓ, ਅਸੀਂ ਤਾਂ ਜੋ ਮਰਜ਼ੀ ਬਿਜਵਾ ਲਓ, ਸਾਨੂੰ ਓਨੇ ਓਨੇ ਕੁ ਦੇ ਦਿਓ, ਅਸੀਂ ਤਾਂ ਆਪ ਖਹਿੜਾ ਛਡਾਉਣਾ ਚਾਹੁੰਦੇ ਹਾਂ ਜੀ ਝੋਨੇ ਤੋਂ। 180 ਲੱਖ ਮੀਟ੍ਰਿਕ ਟਨ ਝੋਨਾ ਦਿੱਤਾ ਹੈ ਦੇਸ਼ ਨੂੰ, ਤੇ 180 ਲੱਖ ਮੀਟ੍ਰਿਕ ਟਨ ਉਹ ਤਾਂ ਬੜੇ ਪ੍ਰਾਊਡ ਨਾਲ ਕਹਿ ਦਿੰਦੇ ਨੇ, ਉਹ ਤਾਂ ਬੜੇ ਮਾਣ ਨਾਲ ਕਹਿ ਦਿੰਦੇ ਨੇ ਪੰਜਾਬ ਸਾਡੀ ਫੂਡ ਬਾਲ ਹੈ, 180 ਲੱਖ ਮੀਟ੍ਰਿਕ ਟਨ ਝੋਨਾ ਦੇ ਰਿਹਾ ਹੈ ਅੰਨਦਾਤਾ। 15 ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ, ਪਰਾਲੀ ਫੂਕਦੇ ਨੇ। ਮੈਂ ਕਿਹਾ ਜਦੋਂ 180 ਲੱਖ ਮੀਟ੍ਰਿਕ ਟਨ ਚੌਲ ਪੈਦਾ ਕੀਤੇ, ਨਾਲ ਪਰਾਲੀ ਨਹੀਂ ਪੈਦਾ ਹੋਊਗੀ ਫਿਰ? ਹੁਣ ਇਹ ਤਾਰਾਂ ਤੇ ਲੱਗਦੀ ਹੈ, ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ, ਉਹ ਤਾਂ ਪਰਾਲੀ ਨਾਲ ਆਊਗੀ।
ਉਹ ਬੈਠੇ ਨੇ ਬਾਬੂ ਦਫ਼ਤਰਾਂ 'ਚ, ਉਹਨੂੰ ਪਤਾ ਕੱਖ ਨਹੀਂ ਜੀ। ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ। ਸਭ ਤੋਂ ਪਹਿਲਾਂ ਤਾਂ ਧੂੰਆਂ ਸਾਡੇ ਫੇਫੜਿਆਂ ਵਿੱਚ ਦੀ, ਸਾਡੇ ਪਿੰਡ ਉੱਤੋਂ ਦੀ ਲੰਘਦਾ ਨਾ। ਚਲ ਪਹਿਲਾਂ ਤਾਂ ਦਿੱਲੀ ਵਾਲੇ ਕਹਿੰਦੇ, ਲਾਹੌਰ ਵਾਲੇ ਵੀ ਕਹਿਣ ਲੱਗੇ ਲੈ। ਉਹ ਲਾਹੌਰ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਚਿੱਠੀ ਲਿਖੂੰ ਭਗਵੰਤ ਮਾਨ ਨੂੰ, ਤੁਹਾਡਾ ਧੂੰਆਂ ਲਾਹੌਰ ਆਉਂਦਾ। ਮੈਂ ਕਿਹਾ ਦਿੱਲੀ ਵਾਲੇ ਕਹਿੰਦੇ ਦਿੱਲੀ ਆਉਂਦਾ, ਸਾਡੇ ਵਾਲੇ ਤਾਂ ਗੇੜੇ ਕੱਢੀ ਜਾਂਦੇ, ਫਿਰ ਇਹ ਖੜਦੇ ਹੀ ਨਹੀਂ ਕਿਤੇ ਹੈ। ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ ਯਾਰ, ਹੱਦ ਹੈ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਰ੍ਹਾਂ ਦਾਣੇ ਛੱਡ ਦਿੰਦੇ ਆ ਖੇਤਾਂ 'ਚ ਪਈ ਇਹ ਜਨੌਰਾਂ ਦੇ ਹਿੱਸੇ ਦੀ ਹੈ। ਜਵਾਕਾਂ ਨੂੰ ਰੀੜੀ ਦੇਣ ਵਾਲੇ ਆ ਅਸੀਂ ਵੀ ਆ ਜਵਾਕ ਚਲੋ ਖਾ ਲਓ ਪੁੱਤ, ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ, ਇੰਨੀ ਕੁ ਛੱਡ ਦਿੰਦੇ ਆ, ਮੰਜੇ ਵਿੱਚ ਜਿੰਨੀ ਛੱਡ ਦਿੰਦੇ ਸੀ। ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ। ਤੁਹਾਡਾ ਸਾਥ ਇੰਨਾ ਮਿਲ ਰਿਹਾ ਹੈ ਜਿਹਦਾ ਕਿਸੇ ਸ਼ਬਦਾਂ 'ਚ ਮੈਂ ਬਿਆਨ ਨਹੀਂ ਕਰ ਸਕਦਾ, ਤੇ ਕੰਮ ਵੀ ਤਾਈਓ ਹੋ ਰਹੇ ਨੇ। ਬਿਜਲੀ ਆਉਂਦੀ ਹੈ ਨਾ ਦਿਨੇ, ਹੁਣ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਕਿਹਾ ਯਾਰ ਦਫ਼ਤਰ, ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਆ, ਸਵੇਰੇ 9 ਤੋਂ 5। ਕਿਸਾਨ ਦਾ ਦਫ਼ਤਰ ਹੈ ਰਾਤ ਦੇ 1:30 ਵਜੇ। ਲੈ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ। ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਉੱਥੇ। ਮੈਂ ਕਿਹਾ ਦਿਨੇ ਦਿਓ ਬਿਜਲੀ ਯਾਰ। ਘਰਾਂ ਵਾਲੀ ਬਿਜਲੀ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ, ਨੌਕਰੀਆਂ ਮਿਲ ਗਈਆਂ, ਦਵਾਈਆਂ ਫ੍ਰੀ ਮੁਹੱਲਾ ਕਲੀਨਿਕਾਂ 'ਚ, ਟੈਸਟ ਫ੍ਰੀ। ਸਰਕਾਰ ਦਾ ਪੈਸਾ, ਤੁਸੀਂ ਸਰਕਾਰ ਨੂੰ ਪੈਸੇ ਦਿੰਨੇ ਹੋ ਪਹਿਲਾਂ, ਫ੍ਰੀ ਨਾ ਕਹੋ ਇਹਨੂੰ। ਹਰ ਗੱਲ ਤੇ ਤੁਸੀਂ ਟੈਕਸ ਦਿੰਨੇ ਹੋ। ਤੜਕੇ ਉੱਠਦੇ ਹੋ ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਿਰ ਚੋਂ ਆਰਤੀ ਹੁੰਦੀ ਹੈ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ, ਆਪਾਂ ਉੱਠਦੇ ਹਾਂ, ਚਾਹ ਧਰ ਲੈਂਦੇ ਹਾਂ, ਪੱਤੀ ਪਾਈ ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ, ਖੰਡ ਪਾਈ ਟੈਕਸ ਹੈ, ਖੰਡ ਤੇ ਟੈਕਸ ਹੈ, ਦੁੱਧ ਪਾਇਆ ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ, ਆਟਾ ਗੁੰਨ ਲਿਆ ਟੈਕਸ ਹੈ, ਸਬਜ਼ੀ ਬਣਾ ਲਈ ਦਾਲ ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ, ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ। ਮੋਟਰਸਾਈਕਲ ਸਟਾਰਟ ਕਰ ਲਿਆ, ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ। ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਘਰ ਨੂੰ, ਟੈਕਸ ਹੈ। ਆ ਕੇ ਰੋਟੀ ਖਾਧੀ ਫੇਰ ਟੈਕਸ ਹੈ, ਆਥਣੇ ਜੇ ਫੇਰ ਟੈਕਸ ਹੈ।
ਮੈਂ ਤਾਂ ਕੁਝ ਕਿਹਾ ਨਹੀਂ ਯਾਰ। ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ, ਉਦੋਂ ਕਹਿੰਦੇ ਹੋ, ਆਹ ਲੈ ਵੀ ਹੁਣ ਨਹੀਂ ਟੈਕਸ। ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ, ਟੈਕਸ ਹੈ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ ਉਹ, ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ। ਤੇ ਅਸੀਂ ਇਹੀ ਕਰ ਰਹੇ ਹਾਂ, ਸੜਕਾਂ ਦੇ ਰੂਪ 'ਚ, ਲਾਇਬ੍ਰੇਰੀਆਂ ਦੇ ਰੂਪ 'ਚ, ਕਾਲਜਾਂ ਯੂਨੀਵਰਸਿਟੀਆਂ ਦੇ ਰੂਪ 'ਚ, ਆਹ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ 'ਚ, ਮੁਹੱਲਾ ਕਲੀਨਿਕਾਂ ਦੇ ਰੂਪ 'ਚ। ਤੁਹਾਡਾ ਪੈਸਾ ਤੁਹਾਡੇ ਕੋਲੇ ਵਾਪਸ ਹੋਣਾ ਚਾਹੀਦਾ।